ਸਤਿਕਾਰਯੋਗ ਦੋਸਤੋ, ਸ਼ਹੀਦੀ ਸਪਤਾਹ ਚੱਲ ਰਹੇ ਨੇ ਤੇ ਚਾਂਦਨੀ ਚੌਂਕ ਤੋਂ ਲੈ ਕੇ ਸਰਹੰਦ ਤੱਕ ਦਾ ਜਿਹੜਾ ਸਫ਼ਰ ਹੈ, ਜਿੰਨੀਆਂ ਵੀ ਕੁਰਬਾਨੀਆਂ ਤੇ ਸ਼ਹੀਦੀਆਂ ਹੋਈਆਂ ਨੇ, ਇਹ ਸਾਰਾ ਜਿਹੜਾ ਚੈਪਟਰ ਹੈ, ਇਹਦਾ ਅੱਖਰ ਅੱਖਰ ਲਹੂ ਨਾਲ ਲਿਖਿਆ ਹੋਇਆ, ਸਿਆਹੀ ਨਾਲ ਨਹੀਂ ਲਿਖਿਆ ਹੋਇਆ। ਲਹੂ ਡੋਲ੍ਹ ਕੇ, ਸ਼ਹੀਦੀਆਂ ਦੇ ਕੇ ਇਤਿਹਾਸ ਸੁਨਹਿਰੀ ਪੰਨਿਆਂ ਦੇ ਵਿੱਚ ਲਿਖਿਆ ਗਿਆ। ਜੇ ਗੱਲ ਕਰੀਏ ਇਹਨਾਂ ਨੂੰ ਸ਼ਰਧਾਂਜਲੀ ਦੇਣ ਦੀ, ਤੇ ਜਦੋਂ ਸ਼ਰਧਾਂਜਲੀ ਦੇਣ ਦੀ ਗੱਲ ਹੁੰਦੀ ਹੈ ਨਾ, ਤਾਂ ਕੋਈ ਇਹਨਾਂ ਨੂੰ ਕਹਿੰਦਾ ਕਿ ਅਦੁੱਤੀ ਕੁਰਬਾਨੀਆਂ ਨੇ, ਕੋਈ ਕਹਿੰਦਾ ਲਾਸਾਨੀ ਕੁਰਬਾਨੀਆਂ ਨੇ। ਤੇ ਮੈਂ ਜਦੋਂ ਸ਼ਰਧਾਂਜਲੀ ਦੇਣ ਦੀ ਗੱਲ ਕਰਦਾ ਤਾਂ ਮੇਰੇ ਕੋਲ ਤਾਂ ਸ਼ਬਦ ਛੋਟੇ ਪੈ ਜਾਂਦੇ ਨੇ। ਮੈਨੂੰ ਜਿੰਨਾ ਕੁ ਕੁਦਰਤ ਨੇ ਸ਼ਬਦ ਭੰਡਾਰ ਦਿੱਤਾ ਹੈ, ਮੈਨੂੰ ਇਉਂ ਲੱਗਦਾ ਕਿ ਇਹਨਾਂ ਕੁਰਬਾਨੀਆਂ ਦੇ ਅੱਗੇ ਮੇਰੀ ਜੀਭ, ਮੇਰਾ ਸ਼ਬਦ ਭੰਡਾਰ ਬਹੁਤ ਛੋਟਾ ਹੈ। ਮੈਂ ਤਾਂ ਸਿਰਫ ਤੇ ਸਿਰਫ ਸੀਸ ਝੁਕਾ ਕੇ ਇਹਨਾਂ ਕੁਰਬਾਨੀਆਂ ਨੂੰ ਇਹਨਾਂ ਕੁਰਬਾਨੀਆਂ ਨੂੰ ਸ਼ਰਧਾਂਜਲੀ ਭੇਂਟ ਕਰਦਾ ਹਾਂ, ਸਲਾਮ ਕਰਦਾ ਹਾਂ ਤੇ ਸੀਸ ਝੁਕਾਉਣਾ। ਚਾਂਦਨੀ ਚੌਂਕ ਤੋਂ ਜੇ ਗੱਲ ਕਰਨ ਲੱਗੀਏ ਤਾਂ ਗੁਰੂ ਤੇਗ ਬਹਾਦਰ ਦੀ ਕੁਰਬਾਨੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹਨਾਂ ਦੀਆਂ ਕੁਰਬਾਨੀਆਂ ਤੋਂ ਅੱਗੇ ਤੇ ਫੇਰ ਭਾਈ ਜੈਤਾ ਜੀ, ਜਿਹੜੇ ਬਾਬਾ ਜੀਵਨ ਸਿੰਘ ਦੇ ਨਾਂ ਨਾਲ ਸਤਿਕਾਰੇ ਜਾਂਦੇ ਨੇ, ਉਹ ਸੀਸ ਲੈ ਕੇ ਕਿਵੇਂ ਅਨੰਦਪੁਰ ਪਹੁੰਚਦੇ ਨੇ, ਤੇ ਭਾਈ ਲੱਖੀ ਸ਼ਾਹ ਬਣਜਾਰਾ ਜੀ ਜਿਹੜੇ ਕਿਵੇਂ ਧੜ ਦਾ ਸਸਕਾਰ ਕਰਦੇ ਆ ਗੁਰੂ ਸਾਹਿਬ ਦਾ, ਉਹ ਵੀ ਸਾਨੂੰ ਸਾਰਿਆਂ ਨੂੰ ਪਤਾ ਹੈ ਇਸ ਚੈਪਟਰ ਦਾ। ਤਾਂ ਇਸ ਤੋਂ ਅੱਗੇ ਜਦੋਂ ਅਸੀਂ ਗੱਲ ਕਰਦੇ ਹਾਂ ਇਹਨਾਂ ਦਿਨਾਂ ਦੀ ਕਿ ਕਿਲ੍ਹਾ ਅਨੰਦਪੁਰ ਦਾ ਜਿਹੜਾ ਛੱਡਦੇ ਨੇ ਗੁਰੂ ਗੋਬਿੰਦ ਸਿੰਘ ਜੀ, ਤਾਂ ਕਿਵੇਂ ਗੱਦਾਰੀ ਕੀਤੀ ਸੀ ਉਹਨਾਂ ਰਾਜਿਆਂ ਨੇ ਕਿ ਸਹੁੰ ਚੁੱਕ ਕੇ ਕਿਵੇਂ ਹਮਲਾ ਵੀ ਕੀਤਾ, ਮਗਰੋਂ ਪਰਿਵਾਰ ਵਿਛੋੜਾ ਹੋਇਆ, ਉਹ ਸਾਰੀ ਕਹਾਣੀ ਤਾਂ ਤੁਹਾਨੂੰ ਪਤਾ ਹੈ। ਮੈਂ ਇਤਿਹਾਸ ਇੱਥੇ ਬੋਲ ਕੇ ਤੁਹਾਡਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਸਿਰਫ ਸਲਾਮ ਕਰਨ ਲਈ, ਸ਼ਰਧਾਂਜਲੀ ਦੇਣ ਲਈ ਇਹ ਤੁਹਾਡੇ ਤੱਕ ਸੁਨੇਹਾ ਪਹੁੰਚਾਉਣ ਲੱਗਿਆ। ਤਾਂ ਸਲਾਮ ਕਰਨਾ ਬਣਦਾ ਹੈ ਦੋਸਤੋ ਉਹਨਾਂ ਸਾਰੇ ਮਹਾਨ ਸ਼ਖਸੀਅਤਾਂ ਨੂੰ ਜਿਨ੍ਹਾਂ ਨੇ ਇਸ ਜੰਗ ਦੇ ਵਿੱਚ ਜਿਹੜੀ ਜ਼ਬਰ ਤੇ ਜ਼ੁਲਮ ਦੇ ਵਿਰੁੱਧ ਲੜਾਈ ਸੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦਿੱਤਾ, ਸਹਿਯੋਗ ਕੀਤਾ, ਗੁਰੂ ਗੋਬਿੰਦ ਸਿੰਘ ਤੋਂ ਆਸ਼ੀਰਵਾਦ ਲਿਆ। ਤਾਂ ਉਹਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਭਾਈ ਗਨੀ ਖਾਂ ਤੇ ਨਬੀ ਖਾਂ, ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ ਬਣਾ ਕੇ ਸਤਿਕਾਰ ਸਹਿਤ ਉਹ ਕੱਢ ਕੇ ਲੈ ਕੇ ਆਉਂਦੇ ਨੇਗੇ, ਤਾਂ ਉਹਨਾਂ ਨੂੰ ਵੀ ਸਲਾਮ ਕਰਨਾ ਬਣਦਾ ਹੈ। ਤੇ ਇਹਦੇ ਨਾਲ ਹੀ ਦੀਵਾਨ ਟੋਡਰਮੱਲ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਜਿਹੜਾ ਸਸਕਾਰ ਕੀਤਾ ਉਹਨਾਂ ਨੇ, ਆਪਾਂ ਨੂੰ ਪਤਾ ਹੈ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਲੈ ਕੇ ਉਹਨਾਂ ਨੇ ਸੋਨੇ ਦੀਆਂ ਖੜੀਆਂ ਮੋਹਰਾਂ ਕਰਕੇ ਉਹ ਜ਼ਮੀਨ ਖਰੀਦ ਕੇ ਕਿਵੇਂ ਅੰਤਮ ਸੰਸਕਾਰ ਕੀਤਾ ਸੀ। ਤਾਂ ਦੀਵਾਨ ਟੋਡਰਮੱਲ ਜੀ ਦੀ ਇਸ ਕੁਰਬਾਨੀ ਦੇ ਅੱਗੇ ਵੀ ਸਾਡਾ ਸੀਸ ਝੁਕਦਾ ਤੇ ਉਹਨੂੰ ਅਸੀਂ ਸਲੂਟ ਕਰਦੇ ਹਾਂ, ਸਲਾਮ ਕਰਦੇ ਹਾਂ। ਤੇ ਇਹਨਾਂ ਦੇ ਨਾਲ ਹੀ ਬਾਬਾ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਕੈਦ ਦੇ ਵਿੱਚ ਸੀਗੇ, ਠੰਡੇ ਬੁਰਜ ਦੇ ਵਿੱਚ ਕੈਦ ਸੀਗੇ, ਤਾਂ ਭੁੱਖੇ ਤਿਹਾਏ ਨੂੰ ਇੰਨੀ ਠੰਡ ਦੇ ਵਿੱਚ ਉਹਨਾਂ ਬੱਚਿਆਂ ਨੂੰ, ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਗਰਮ ਗਰਮ ਦੁੱਧ ਪਿਆਇਆ, ਉਹ ਦੁੱਧ ਦੀ ਕੀਮਤ ਵੀ ਕਿਸੇ ਪੈਸਿਆਂ ਨਾਲ ਨਹੀਂ ਮਾਪੀ ਜਾ ਸਕਦੀ, ਕਿਉਂਕਿ ਬਾਬਾ ਮੋਤੀ ਰਾਮ ਮਹਿਰਾ ਨੂੰ ਜਿਹੜੀ ਉਹ ਦੁੱਧ ਪਿਆਉਣ ਦੀ ਕੀਮਤ ਤਾਰਨੀ ਪਈ, ਉਹ ਪਰਿਵਾਰ ਕੁਰਬਾਨ ਕਰਨਾ ਪਿਆ ਸੀ ਉਹਨਾਂ ਨੂੰ ਵੀ, ਕਿ ਤੇਲ ਕੱਢਣ ਵਾਲਾ ਕੋਹਲੂ ਜਿਹੜਾ ਹੁੰਦਾ ਉਹਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ ਪੀੜਿਆ ਗਿਆ ਸੀ। ਆਪਾਂ ਨੂੰ ਇਸ ਕਹਾਣੀ ਦਾ ਵੀ ਪਤਾ ਹੈ। ਤਾਂ ਉਸ ਪਰਿਵਾਰ ਨੂੰ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਵੀ ਸਲਾਮ ਤੇ ਸਲੂਟ ਤੇ ਸ਼ਰਧਾਂਜਲੀ। ਸ਼ਬਦ ਤਾਂ ਛੋਟੇ ਹੈ, ਇਹੀ ਕਹਿ ਸਕਦੇ ਹਾਂ, ਮੈਂ ਬਾਰ-ਬਾਰ ਕਹਿ ਰਿਹਾ ਕਿ ਸ਼ਬਦ ਛੋਟੇ ਨੇ ਇਹਨਾਂ ਕੁਰਬਾਨੀਆਂ ਦੇ ਅੱਗੇ। ਤੇ ਇਸ ਤੋਂ ਅੱਗੇ ਵੱਡੇ ਸਾਹਿਬਜ਼ਾਦੇ ਜਿਹੜੇ ਚਮਕੌਰ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ, ਉਹਨਾਂ ਦੇ ਨਾਲ ਪੰਡਿਤ ਕਿਰਪਾ ਰਾਮ ਜਿਹੜਾ ਕਸ਼ਮੀਰੀ ਪੰਡਿਤ ਸੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੀ ਪੜ੍ਹਾਈ ਲਿਖਾਈ ਵੀ ਕਰਾਈ ਸੀ, ਬਾਅਦ ਦੇ ਵਿੱਚ ਗੁਰੂ ਗੋਬਿੰਦ ਸਿੰਘ ਕੋਲੋਂ ਅੰਮ੍ਰਿਤ ਛਕ ਕੇ ਕਿਰਪਾ ਸਿੰਘ ਬਣ ਗਏ ਸੀ ਤੇ ਉਹਨਾਂ ਦੇ ਹੋਰ ਪਰਿਵਾਰ ਦੇ ਜੀ ਸੀਗੇ, ਉਹ ਵੀ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋ ਗਏ ਸੀਗੇ। ਤੇ ਇਹਦੇ ਨਾਲ ਹੀ ਉਹ ਡਾਕਟਰ ਜਿਨ੍ਹਾਂ ਦਾ ਨਾਂ ਸਾਨੂੰ ਇਤਿਹਾਸ ਦੇ ਵਿੱਚੋਂ ਨਿਕੋਲਸ ਮਿਲਦਾ ਹੈ ਕਿ ਇੱਕ ਈਸਾਈ ਡਾਕਟਰ ਸੀ, ਉਹ ਕ੍ਰਿਸਚਨ ਸੀਗਾ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਟਾਂਕੇ ਲਾਏ ਸੀ। ਜਦੋਂ ਗੁਰੂ ਗੋਬਿੰਦ ਸਿੰਘ ਦੇ ਜ਼ਖਮ ਹੋ ਗਿਆ ਸੀ, ਕਿਸੇ ਪਠਾਣ ਨੇ ਉਹਨਾਂ ਦੇ ਧੋਖੇ ਨਾਲ ਛੁਰਾ ਮਾਰ ਦਿੱਤਾ ਸੀਗਾ, ਤਾਂ ਉਹਨਾਂ ਦੇ ਜ਼ਖਮ ਨੂੰ ਜਿਹੜਾ ਟਾਂਕੇ ਲਾਏ, ਉਸ ਡਾਕਟਰ ਨੂੰ ਵੀ ਸਲਾਮ ਕਰਨਾ ਬਣਦਾ ਹੈ ਅੱਜ ਦੇ ਦਿਨ ਦੇ ਉੱਤੇ। ਤੇ ਇਹਦੇ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਫੇਰ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਸੀ ਤੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਦਾ ਬਦਲਾ ਲਿਆ ਸੀਗਾ, ਬਾਬਾ ਬੰਦਾ ਸਿੰਘ ਬਹਾਦਰ ਅੱਗੇ ਵੀ ਸਾਡਾ ਸਿਰ ਝੁਕਦਾ ਹੈ। ਤਾਂ ਹੋਰ ਵੀ ਕਿੰਨਾ ਕੁਛ ਇਹਦੇ ਬਾਰੇ ਕਿਹਾ ਜਾ ਸਕਦਾ ਹੈ। ਤੇ ਇਹ ਅੱਖਰ ਅੱਖਰ ਜਿਹੜਾ ਇੱਕ ਇੱਕ ਚੈਪਟਰ ਹੈ ਜਿਹੜਾ, ਉਹ ਮੇਰੇ ਵੀਰੋ ਤੇ ਭੈਣੋ ਲਹੂ ਸਿਆਹੀ ਨਾਲ ਨਹੀਂ, ਲਹੂ ਨਾਲ ਲਿਖਿਆ ਹੋਇਆ ਹੈ, ਖੂਨ ਨਾਲ ਲਿਖਿਆ ਹੋਇਆ, ਖੂਨ ਡੋਲ੍ਹ ਕੇ ਇਹ ਚੈਪਟਰ ਹੈ ਜਿਹੜਾ ਇਤਿਹਾਸ ਦੇ ਪੰਨਿਆਂ ਦੇ ਉੱਤੇ ਸੁਨਹਿਰੀ ਅੱਖਰਾਂ ਦੇ ਵਿੱਚ ਅੱਜ ਚਮਕਦਾ ਹੈ। ਤਾਂ ਇਹਨਾਂ ਦਿਨਾਂ ਨੂੰ ਤੇ ਇਹਨਾਂ ਸ਼ਹੀਦੀਆਂ ਨੂੰ, ਇਹਨਾਂ ਕੁਰਬਾਨੀਆਂ ਨੂੰ ਸਿਰ ਝੁਕਾ ਕੇ ਸਲਾਮ ਕਰਦੇ ਹਾਂ, ਸ਼ਰਧਾਂਜਲੀ ਕਰਦੇ ਹਾਂ, ਨਮਨ ਕਰਦੇ ਹਾਂ। ਤੇ ਤੁਹਾਨੂੰ ਵੀ ਬੇਨਤੀ ਕਰਦਾ ਹਾਂ ਕਿ ਤੁਸੀਂ ਵੀ ਆਪਣੀ ਹਾਜ਼ਰੀ ਲਵਾਓ। ਤੇ ਮੇਰਾ ਨਾਮ Megh Raj Ralla, ਮੇਰੇ YouTube channel ਦਾ ਨਾਮ ਵੀ Megh Raj Ralla। Subscribe ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਬਣਾਇਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਹਾਜ਼ਰੀ ਲਵਾਇਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।